ਸੋ Chandigarh ਦੇ ਵਿੱਚ ਤਾਂ ਤੁਸੀਂ ਦੇਖਿਆ ਹੋਣਾ ਲੇਕ, ਪਰ Ludhiana ਦੇ Doraha ਦੇ ਵਿੱਚ ਜੀ ਇਹ ਲੇਕ ਤੁਸੀਂ ਦੇਖ ਰਹੇ ਹੋ, ਬੋਟਿੰਗ ਦਾ ਸਿਸਟਮ ਸਟਾਰਟ ਹੋਣ ਲੱਗਿਆ ਹੈ ਬੱਚਿਆਂ ਲਈ ਸਪੈਸ਼ਲੀ ਤੇ ਵੱਡਿਆਂ ਲਈ ਵੀ। ਸੋ ਅਗਲੀ ਰਿਪੋਰਟ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਫੁੱਲ ਸਟੋਰੀ ਦੇ ਵਿੱਚ ਕਿ ਜੋ ਇਹ ਤੁਹਾਨੂੰ ਲੇਕ ਦਿਖਾਇਆ ਹੈ ਆਪਾਂ ਅੱਜ, ਬੋਟ ਜਿਹੜੀ ਸਟਾਰਟ ਹੋਣ ਲੱਗੀ ਹੈ, ਕਿੱਥੇ ਸਟਾਰਟ ਹੋਣ ਲੱਗੀ ਤੇ ਕਦੋਂ।
Purchase your tracks today.
ਸੋ ਅੱਜ ਆਪਾਂ ਤਾਂ ਮਿਲੇ ਹਾਂ Ludhiana ਦੇ Doraha ਦੇ ਸਿਧਵਾਂ ਨਹਿਰ ਤੇ ਪੁਰਾਣੇ ਬਣੇ ਪੁਲ ਦੇ ਕੋਲ। ਇੱਥੇ ਦੇਖੋ ਤੁਸੀਂ ਜੰਗਲ ਵਰਗਾ ਰਸਤਾ ਜਿਹੜਾ ਇੱਥੇ, ਪਰ ਹੁਣ ਬੱਚਿਆਂ ਲਈ ਉਪਰਾਲਾ ਕੀਤਾ ਜਾ ਰਿਹਾ ਹੈ। ਬੋਟ ਦੇਖ ਰਹੇ ਹੋ ਤੁਸੀਂ, ਬੋਟ ਸਟਾਰਟ ਹੋਣ ਜਾ ਰਹੀਆਂ ਨੇ, ਸਤਾਰਾਂ ਅਗਸਤ ਨੂੰ ਸਟਾਰਟ ਹੋਏਗੀ ਔਰ ਇੱਥੇ ਤੁਸੀਂ ਆਪਣੀ ਫੈਮਿਲੀ ਨਾਲ ਆ ਸਕਦੇ ਹੋ। ਸੱਤ ਸੀਟਸ ਨੇ ਇਹਦੇ ਵਿੱਚ ਬੋਟਸ 'ਚ, ਤੁਸੀਂ ਆਪਣੀ ਫੈਮਿਲੀ ਨਾਲ ਇੰਜੋਏ ਕਰ ਸਕਦੇ ਹੋ, ਬੱਚਿਆਂ ਨਾਲ ਇੰਜੋਏ ਕਰ ਸਕਦੇ ਹੋ। ਸੋ ਇਹ ਉਪਰਾਲਾ ਅਠਾਰਾਂ ਸੌ ਅੱਸੀ ਸੰਨ ਦੇ ਵਿੱਚ, ਜਦੋਂ ਕਿ ਉਸ ਦਸ਼ਕ ਦਾ ਜਿਹੜਾ ਪੁਰਾਣੇ ਟਾਈਮ ਤੋਂ ਹੁਣ ਜਿਹੜਾ ਇਸ ਨੂੰ ਮਨਜ਼ੂਰੀ ਮਿਲੀ ਹੈ, ਨਿੱਜੀ ਕੰਪਨੀ ਨੂੰ ਸੱਤ ਸਾਲ ਦਾ ਠੇਕਾ ਮਿਲਿਆ ਹੈ। ਸੋ Ludhiana ਫਨ ਕਿੰਗਡਮ ਦੇ ਬਿਲਕੁਲ ਸਾਹਮਣੇ ਤੁਸੀਂ ਆਂਦੇ ਹੋ ਤਾਂ ਇੱਥੇ ਬੱਚਿਆਂ ਲਈ ਪਾਰਕ ਵੀ ਹੈ, ਤਾਂ ਬੱਚਿਆਂ ਲਈ ਤੁਸੀਂ ਇੱਥੇ Doraha ਜਾਂ ਹੋਰ ਸਾਈਡਸ ਦੇ ਜਿੰਨੇ ਵੀ ਸਿਧਵਾਂ ਨਹਿਰ ਦੇ ਨੇੜੇ ਨੇੜੇ ਰਹਿਣ ਵਾਲੇ ਜਾਂ Ludhiana ਤੋਂ ਵੀ ਤੁਸੀਂ ਇੱਥੇ ਆ ਕੇ ਇੰਜੋਏ ਕਰ ਸਕਦੇ ਹੋ, ਕਿਉਂਕਿ ਇੱਥੇ ਦਾ ਮਾਹੌਲ ਜਿਹੜਾ ਹੈ ਬਹੁਤ ਵਧੀਆ ਹੈ। ਸੋ ਇੱਥੇ ਇਹ ਨਾਵ ਜਿਹੜੀ ਕੀ ਹੈ ਤੁਹਾਨੂੰ ਬਹੁਤ ਤਿੰਨ ਕਿਲੋਮੀਟਰ ਦੀ ਦੂਰੀ 'ਚ ਜਿਹੜਾ ਕਿ ਇਹ ਘੁਮਾਏਗੀ। ਸੋ ਤੁਸੀਂ ਇੰਜੋਏ ਕਰ ਸਕਦੇ ਹੋ। Ludhiana ਦੇ ਵਿੱਚ ਉਪਰਾਲਾ ਬਹੁਤ ਟਾਈਮ ਬਾਅਦ ਆਇਆ ਹੈ। ਸੋ ਇਦਾਂ ਦੀ ਅਪਡੇਟਸ ਨਾਲ ਬਣੇ ਰਹੋ ਨਿਊਜ਼ ਪੰਜਾਬ ਦੇ ਨਾਲ।